ਰਾਤ ਦੇ ਤਕਰੀਬਨ 12-1 ਵਜੇ ਹੋਏ ਸੀ। ਇੱਕ 13 ਸਾਲਾ ਮੁੰਡੇ ਦੀ ਅੱਖ ਖੁੱਲ੍ਹਦੀ ਹੈ। ਉਸ ਤੋਂ ਬਾਅਦ ਜੋ ਉਹ ਦੇਖਦਾ ਹੈ, ਉਹ ਹੈਰਾਨ ਹੋ ਜਾਂਦਾ ਹੈ। ਉਹ ਕੁਝ ਕਹੇ ਉਸ ਤੋਂ ਪਹਿਲਾਂ ਹੀ ਉਸ ਉੱਤੇ ਹਮਲਾ ਹੋ ਜਾਂਦਾ ਹੈ ਤੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਫਿਰ ਇੱਕ ਇੱਕ ਕਰਕੇ 4 ਕਤਲ ਹੋਰ ਹੋ ਜਾਂਦੇ ਨੇ। ਆਖਰ ਵਿੱਚ ਮੰਜ਼ਰ ਬਦਲ ਜਾਂਦਾ ਹੈ। ਕਤਲ ਕਰਨ ਵਾਲਾ ਖੁਦ ਕਤਲ ਹੋ ਜਾਂਦਾ ਹੈ, ਉਹ ਵੀ ਮਾਰਿਆ ਜਾਂਦਾ ਹੈ। ਤੇ ਸਵੇਰ ਨੂੰ ਜਦੋਂ ਇਹ ਗੱਲ ਲੋਕ ਸੁਣਦੇ ਨੇ ਤਾਂ ਚਾਰੇ ਪਾਸੇ ਹਾਹਾਕਾਰ ਮਚ ਜਾਂਦੀ ਹੈ। ਲੋਕ ਸੜਕਾਂ ਤੇ ਉਤਰ ਆਉਂਦੇ ਨੇ। ਜੋ ਪੁਲਿਸ ਦੱਸ ਰਹੀ ਹੈ, ਲੋਕ ਕਹਿ ਰਹੇ ਸੀ ਕਿ ਇਹ ਸੱਚ ਨਹੀਂ, ਪਰ ਪੁਲਿਸ ਕਹਿ ਰਹੀ ਸੀ ਕਿ ਜੋ ਅਸੀਂ ਕਹਿ ਰਹੇ ਹਾਂ ਇਹ ਹੀ ਸੱਚ ਹੈ। ਦਿਲ ਨੂੰ ਕੰਬਾ ਦੇਣ ਵਾਲੀ ਘਟਨਾ ਤੁਸੀਂ ਵੀ ਸੁਣੋਗੇ ਤਾਂ ਇੱਕ ਵਾਰ ਰੂਹ ਕੰਬ ਜਾਏਗੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਇਹ ਗੱਲ ਹੈ Madhy pradesh ਦੇ ਜ਼ਿਲ੍ਹਾ ਵਿੰਡ ਦੀ ਸ਼ਹਿਰ ਕੋਤਵਾਲੀ ਦਾ ਇੱਕ ਇਲਾਕਾ ਬਰਿੰਦਰ ਨਗਰ, 14 ਮਈ 2016 ਦੀ। ਇੱਕ 12 ਸਾਲਾਂ ਦਾ ਬੱਚਾ ਆਪਣੇ ਘਰੋਂ ਨਿਕਲਦਾ ਹੈ, ਕਹਿੰਦਾ ਕਿ ਮੈਂ ਆਪਣੀ ਮਾਸੀ ਦੇ ਘਰੇ ਚੱਲਿਆ। ਮਾਸੀ ਦਾ ਘਰ 2-3 ਘਰ ਛੱਡ ਕੇ ਹੀ ਸੀ। ਉਹ ਬੱਚਾ ਜਦੋਂ ਮਾਸੀ ਦੇ ਘਰ ਪਹੁੰਚਦਾ ਹੈ ਤਾਂ ਘਰ ਨੂੰ ਬਾਹਰੋਂ ਜਿੰਦਾ ਲੱਗਿਆ ਹੁੰਦਾ ਹੈ। ਬੱਚਾ ਆਵਾਜ਼ਾਂ ਮਾਰਦਾ ਪਰ ਕੋਈ ਨਹੀਂ ਬੋਲਦਾ। ਫਿਰ ਬੱਚਾ ਛੱਤ ਤੇ ਚੜ੍ਹ ਜਾਂਦਾ ਹੈ। ਛੱਤ ਤੇ ਚੜ੍ਹ ਕੇ ਜਦੋਂ ਉਹ ਘਰ ਦੇ ਅੰਦਰ ਦੇਖਦਾ ਹੈ ਤਾਂ ਉਹ ਹੈਰਾਨ ਹੋ ਜਾਂਦਾ ਹੈ। ਉਹ ਭੱਜਦਾ ਹੈ, ਭੱਜ ਕੇ ਆਪਣੇ ਘਰ ਜਾਂਦਾ ਹੈ। ਘਰ ਜਾ ਕੇ ਆਪਣੇ ਦਾਦੇ ਨੂੰ ਕਹਿੰਦਾ ਹੈ ਕਿ ਮਾਸੀ ਦੇ ਨਾਲ ਕੁਝ ਹੋ ਗਿਆ, ਵੀਰੇ ਅਤੇ ਦੀਦੀਆਂ ਨਾਲ ਵੀ ਕੁਝ ਹੋ ਗਿਆ। ਉਸ ਤੋਂ ਬਾਅਦ ਇਹ ਗੱਲ ਪੂਰੇ ਸ਼ਹਿਰ ਦੇ ਵਿੱਚ ਅੱਗ ਵਾਂਗ ਫੈਲ ਜਾਂਦੀ ਹੈ। ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਜਾਂਦਾ ਤੇ ਮੌਕੇ ਤੇ ਨਵਨੀਤ ਬਸ਼ੀਨ SP, SHO ਹਾਫਿਜ਼ ਮਿਰਜ਼ਾ ਭਾਰੀ ਪੁਲਿਸ ਫੋਰਸ ਦੇ ਨਾਲ ਆਉਂਦੇ ਨੇ। ਆਉਣ ਤੋਂ ਬਾਅਦ ਜਦੋਂ ਉਹ ਘਰ ਦੇ ਅੰਦਰ ਦਾਖਲ ਹੁੰਦੇ ਨੇ ਤਾਂ ਉਹਨਾਂ ਨੂੰ ਘਰ ਦੇ ਵਿੱਚ 5 ਲਾਸ਼ਾਂ ਮਿਲਦੀਆਂ ਨੇ। ਇਹ ਘਰ ਹੁੰਦਾ ਰੀਨਾ ਸ਼ੁਕਲਾ ਦਾ, ਜਿਸ ਦੀ ਉਮਰ 32 ਸਾਲ ਸੀ ਤੇ ਇਹ ਔਰਤ ਵਿਧਵਾ ਸੀ। ਘਰ ਦਾ ਸਮਾਨ ਖਿੰਡਿਆ ਹੁੰਦਾ ਹੈ ਤਾਂ ਪੁਲਿਸ ਨੂੰ ਲੱਗਦਾ ਹੈ ਕਿ ਇਹ ਮਾਮਲਾ ਲੁੱਟ ਦਾ ਹੈ।
ਘਰ ਦੇ ਵਿੱਚ ਲਾਸ਼ਾਂ ਸੀ ਪੰਜ, ਰੀਨਾ ਸ਼ੁਕਲਾ ਦੀ, ਉਸ ਦੇ ਜੇਠ ਦੀ ਕੁੜੀ ਮਹਿਮਾ, ਉਸ ਦੀ ਆਪਣੀ ਬੇਟੀ ਛਵੀ 10 ਸਾਲਾ, ਉਸ ਦੀ ਭਤੀਜੀ ਅੰਬਿਕਾ, ਉਸ ਦਾ ਭਤੀਜਾ ਗੋਲੂ। ਇਹ ਪੰਜ ਲਾਸ਼ਾਂ ਘਰ ਦੇ ਵਿੱਚ ਪਈਆਂ ਸੀ। ਪੁਲਿਸ ਦੇ ਉੱਤੇ ਪ੍ਰੈਸ਼ਰ ਬਣਦਾ ਹੈ ਕਿਉਂਕਿ ਪੰਜ ਪੰਜ ਕਤਲ ਹੋਏ ਹੁੰਦੇ ਨੇ। ਪੁਲਿਸ ਬਰੀਕੀ ਦੇ ਨਾਲ ਜਾਂਚ ਕਰਦੀ ਹੈ ਤਾਂ ਪੁਲਿਸ ਨੂੰ ਲੱਗਦਾ ਹੈ ਕਿ ਨਹੀਂ, ਇਹ ਮਾਮਲਾ ਲੁੱਟ ਦਾ ਨਹੀਂ, ਕਿਉਂਕਿ ਕੋਈ ਵੀ ਕੀਮਤੀ ਚੀਜ਼ ਘਰੋਂ ਗਾਇਬ ਨਹੀਂ ਸੀ, ਸਾਰੀਆਂ ਚੀਜ਼ਾਂ ਪਈਆਂ ਸੀ, ਪਰ ਘਰ ਦਾ ਸਮਾਨ ਇੱਧਰ ਉੱਧਰ ਖਿੰਡਿਆ ਸੀ। ਫਿਰ ਪੁਲਿਸ ਹੋਰ ਬਰੀਕੀ ਨਾਲ ਜਾਂਚ ਕਰਦੀ ਹੈ ਤੇ ਉਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ ਗੋਬਿੰਦਪੁਰਾ ਦਾ ਅੰਕੁਰ, ਜਿਸ ਦਾ ਨਾਂ ਨਤੀਸ਼ ਦੀਕਸ਼ਤ ਸੀ ਤੇ ਜਿਸ ਦਾ ਛੋਟਾ ਨਾਂ ਅੰਕੁਰ ਸੀ, ਉਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਜੋ ਪੁਲਿਸ ਨੇ ਕਹਾਣੀ ਦੱਸੀ, ਅਖਬਾਰਾਂ ਦੇ ਵਿੱਚ ਛਪੀ, ਉਸ ਦੇ ਅਨੁਸਾਰ ਇਹ ਘਟਨਾ ਇਸ ਤਰ੍ਹਾਂ ਹੋਈ ਸੀ। ਰੀਨਾ ਸ਼ੁਕਲਾ 32 ਸਾਲਾ ਵਿਧਵਾ ਔਰਤ ਸੀ। ਉਸ ਦੇ ਪਤੀ ਦੀ ਮੌਤ 2014 ਦੇ ਵਿੱਚ ਇੱਕ ਬਿਮਾਰੀ ਕਾਰਨ ਹੋ ਗਈ ਤੇ ਉਸ ਦੀ ਬੇਟੀ ਸੀ ਜਿਸ ਦਾ ਨਾਂ ਛਵੀ ਸੀ। ਜਿਸ ਦਿਨ ਇਹ ਘਟਨਾ ਹੁੰਦੀ ਹੈ, ਉਸ ਦਿਨ ਘਰ ਦੇ ਵਿੱਚ ਉਸ ਦੇ ਜੇਠ ਦੀ ਕੁੜੀ, ਭਤੀਜਾ ਭਤੀਜੀ ਤੇ ਉਸ ਦੀ ਆਪਣੀ ਕੁੜੀ ਹੁੰਦੀ ਹੈ, ਜਾਣੀ ਚਾਰ ਬੱਚੇ ਹੁੰਦੇ ਨੇ। ਜਦੋਂ ਪੁਲਿਸ ਅੰਕੁਰ ਤੋਂ ਪੁੱਛਦੀ ਹੈ ਕਿ ਕੀ ਗੱਲ ਸੀ, ਸਹੀ ਗੱਲ ਦੱਸ, ਫਿਰ ਅੰਕੁਰ ਦੱਸਦਾ ਹੈ ਕਿ ਰੀਨਾ ਸ਼ੁਕਲਾ ਦੇ ਘਰ ਇੱਕ ਕਿਰਾਏਦਾਰ ਨਹੀਂ ਰਹਿੰਦੀ ਸੀ, ਉਸ ਦੇ ਬੱਚਿਆਂ ਨੂੰ ਮੈਂ ਟਿਊਸ਼ਨ ਪੜ੍ਹਾਉਣ ਆਉਂਦਾ ਸੀ। ਮੇਰੀ ਤੇ ਰੀਨਾ ਦੀ ਆਪਸ ਵਿੱਚ ਮੁਲਾਕਾਤ ਹੁੰਦੀ, ਅਸੀਂ ਇੱਕ ਦੂਜੇ ਦਾ ਹਾਲ ਪੁੱਛਦੇ, ਹਾਲ ਪੁੱਛਦੇ ਪੁੱਛਦੇ ਪਤਾ ਹੀ ਨਹੀਂ ਲੱਗਿਆ ਕਦੋਂ ਅਸੀਂ ਕਰੀਬ ਆ ਗਏ। ਉਸ ਤੋਂ ਬਾਅਦ ਸਾਡੀਆਂ ਫੋਨ ਤੇ ਗੱਲਾਂ ਹੋਣ ਲੱਗੀਆਂ। ਇਹਨਾਂ ਦੋਹਾਂ ਨੇ 2 ਮਹੀਨਿਆਂ ਦੇ ਵਿੱਚ ਇੱਕ ਦੂਜੇ ਨਾਲ 300 ਵਾਰ ਕਾਲ ਕੀਤੀ ਸੀ। ਗੱਲਾਂ ਹੋਣ ਲੱਗੀਆਂ ਤਾਂ ਉਸ ਤੋਂ ਬਾਅਦ ਇਹਨਾਂ ਨੇ ਮਿਲਣਾ ਸ਼ੁਰੂ ਕੀਤਾ। ਰਾਤ ਨੂੰ ਅੰਕੁਰ ਰੀਨਾ ਦੇ ਘਰ ਮਿਲਣ ਆ ਜਾਂਦਾ ਸੀ ਤੇ ਇਹ ਬੱਚਿਆਂ ਨੂੰ ਨਸ਼ੀਲੀ ਦਵਾਈ ਦੇ ਕੇ ਸਮਾ ਦਿੰਦੀ ਸੀ ਤੇ ਫੇਰ ਇਹਨਾਂ ਦਾ ਜਿੰਨਾ ਦਿਲ ਕਰਦਾ ਓਨਾ ਸਮਾਂ ਰਾਤ ਨੂੰ ਇੱਕ ਦੂਜੇ ਦੇ ਨਾਲ ਬਿਤਾਉਂਦੇ। 13-14 ਮਈ 2016 ਨੂੰ ਵੀ ਰਾਤ ਨੂੰ ਰੀਨਾ ਨੇ ਸਾਰੇ ਬੱਚਿਆਂ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ।
ਗੋਲੀਆਂ ਖਾ ਕੇ ਬੱਚਿਆਂ ਨੂੰ ਤਾਂ ਨੀਂਦ ਆ ਗਈ, ਪਰ ਗੋਲੂ ਨੂੰ ਨੀਂਦ ਨਹੀਂ ਆਈ। ਉਸ ਉੱਤੇ ਗੋਲੀਆਂ ਦਾ ਅਸਰ ਨਹੀਂ ਹੋਇਆ। ਰਾਤ ਨੂੰ ਤਕਰੀਬਨ 12-1 ਵਜੇ ਜਦੋਂ ਗੋਲੂ ਦੀ ਅੱਖ ਖੁੱਲ੍ਹੀ ਤਾਂ ਉਸ ਨੂੰ ਅਜੀਬ-ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਤਾਂ ਗੋਲੂ ਨੇ ਜਦੋਂ ਉੱਠ ਕੇ ਜਾ ਕੇ ਦੇਖਿਆ ਤਾਂ ਉਸ ਦੀ ਭੂਆ ਇੱਕ ਮਰਦ ਦੇ ਨਾਲ ਅਵੈਧ ਰੂਪ ਦੇ ਵਿੱਚ ਸੰਬੰਧ ਬਣਾ ਰਹੀ ਸੀ ਤੇ ਉਹ ਗਲਤ ਅਵਸਥਾ ਦੇ ਵਿੱਚ ਸੀ। ਇਹ ਦੇਖ ਕੇ ਗੋਲੂ ਹੈਰਾਨ ਹੋ ਗਿਆ ਤੇ ਜਦੋਂ ਅੰਕੁਰ ਤੇ ਰੀਨਾ ਨੇ ਗੋਲੂ ਵੱਲ ਦੇਖਿਆ ਤਾਂ ਅੰਕੁਰ ਨੇ ਰੀਨਾ ਨੂੰ ਕਿਹਾ ਕਿ ਗੋਲੂ ਨੂੰ ਮਾਰਨਾ ਪਊ, ਨਹੀਂ ਇਹ ਸਾਰੀ ਪੋਲ ਖੋਲ੍ਹ ਦਊ, ਰੌਲਾ ਪਾ ਦਊ। ਫਿਰ ਉਹਨਾਂ ਨੇ ਗੋਲੂ ਦੇ ਹੱਥ ਪੈਰ ਬੰਨ੍ਹ ਲਏ, ਉਸ ਦੇ ਮੂੰਹ ਦੇ ਵਿੱਚ ਕੱਪੜਾ ਥੁੰਨ ਦਿੱਤਾ ਕਿ ਉਹ ਰੌਲਾ ਨਾ ਪਾਵੇ। ਫਿਰ ਇੱਕ ਚਾਕੂ ਦੇ ਨਾਲ ਉਸ ਦਾ ਕਤਲ ਕਰ ਦਿੱਤਾ। ਇਹ ਰੌਲਾ ਸੁਣ ਕੇ ਪਹਿਲਾਂ ਤਾਂ ਅੰਬਿਕਾ ਜਾਗ ਪਈ, ਫਿਰ ਮਹਿਮਾ, ਤੇ ਇਹਨਾਂ ਨੇ ਫਿਰ ਉਹਨਾਂ ਦੋਹਾਂ ਦਾ ਵੀ ਕਤਲ ਕਰ ਦਿੱਤਾ। ਰੌਲਾ ਸੁਣ ਕੇ ਰੀਨਾ ਦੀ ਕੁੜੀ ਛਵੀ ਉਹ ਜਾਗ ਪਈ ਤਾਂ ਅੰਕੁਰ ਨੇ ਰੀਨਾ ਨੂੰ ਕਿਹਾ ਕਿ ਛਵੀ ਨੂੰ ਵੀ ਮਾਰਨਾ ਪਊ। ਪਰ ਰੀਨਾ ਨੇ ਅੰਕੁਰ ਨੂੰ ਕਿਹਾ ਕਿ ਨਹੀਂ, ਆਪਾਂ ਇਸ ਨੂੰ ਨਹੀਂ ਮਾਰਾਂਗੇ। ਪਰ ਅੰਕੁਰ ਨੇ ਕਿਹਾ ਕਿ ਕੋਈ ਹੱਲ ਨਹੀਂ, ਇਸ ਨੂੰ ਤਾਂ ਮਾਰਨਾ ਹੀ ਪਵੇਗਾ। ਤਾਂ ਆਖਰ ਉਹਨਾਂ ਨੇ ਛਵੀ ਨੂੰ ਵੀ ਮਾਰ ਦਿੱਤਾ। ਜਦੋਂ ਛਵੀ ਨੂੰ ਮਾਰ ਦਿੱਤਾ ਤਾਂ ਰੀਨਾ ਰੋਣ ਲੱਗੀ, ਭਾਵੁਕ ਹੋ ਗਈ। ਹੁਣ ਅੰਕੁਰ ਦੇ ਅੰਦਰ ਡਰ ਪੈਦਾ ਹੋ ਗਿਆ ਕਿ ਰੀਨਾ ਸਭ ਨੂੰ ਇਹ ਗੱਲ ਦੱਸ ਦੇਵੇਗੀ। ਜੇ ਮੈਂ ਰੀਨਾ ਨੂੰ ਮਾਰ ਦੇਵਾਂ ਤਾਂ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਇਸ ਗੱਲ ਦਾ ਇਕੱਲਾ ਮੈਂ ਹੀ ਗਵਾਹ ਰਹਿ ਜਾਵਾਂਗਾ। ਤਾਂ ਫਿਰ ਅੰਕੁਰ ਨੇ ਰੀਨਾ ਨੂੰ ਵੀ ਉੱਦਾਂ ਹੀ ਮਾਰ ਦਿੱਤਾ ਜਿੱਦਾਂ ਉਹਨਾਂ ਨੇ ਚਾਰੇ ਬੱਚਿਆਂ ਨੂੰ ਮਾਰਿਆ ਸੀ। ਉਸ ਤੋਂ ਬਾਅਦ ਅੰਕੁਰ ਘਰ ਦੇ ਵਿੱਚ ਘੰਟਾ ਡੇਢ ਘੰਟਾ ਰਹਿੰਦਾ ਹੈ ਤੇ ਸਮਾਨ ਨੂੰ ਇੱਧਰ ਉੱਧਰ ਖਿੰਡਾਉਣਾ ਸ਼ੁਰੂ ਕਰ ਦਿੰਦਾ ਹੈ ਤਾਂ ਜੋ ਪੁਲਿਸ ਨੂੰ ਇਹ ਮਾਮਲਾ ਲੁੱਟ ਦਾ ਲੱਗੇ। ਪਰ ਪੁਲਿਸ ਨੂੰ ਜਦੋਂ ਲੱਗਿਆ ਕਿ ਇਹ ਮਾਮਲਾ ਲੁੱਟ ਦਾ ਨਹੀਂ ਤਾਂ ਉਹਨਾਂ ਨੇ ਰੀਨਾ ਦੇ ਮੋਬਾਈਲ ਦੀ CDR ਕਢਵਾਈ ਤੇ ਕਾਤਲ ਤੱਕ ਪਹੁੰਚੇ। ਕਤਲ ਤੋਂ ਬਾਅਦ ਫੋਰੈਂਸਿਕ ਟੀਮਾਂ ਵੀ ਆਉਂਦੀਆਂ ਨੇ, ਜੋ ਫਿੰਗਰਪ੍ਰਿੰਟ ਲੈਂਦੀਆਂ ਨੇ ਤੇ ਉਹ ਚਾਕੂ ਵੀ ਬਰਾਮਦ ਕਰ ਲਿੱਤਾ ਜਾਂਦਾ ਹੈ ਜਿਸ ਨਾਲ 5 ਕਤਲ ਹੋਏ ਸੀ। ਰੀਨਾ ਅਤੇ ਅੰਕੁਰ ਦੇ ਅੰਡਰਗਾਰਮੈਂਟ ਤੋਂ ਸੈਂਪਲ ਲਿੱਤੇ ਜਾਂਦੇ ਨੇ, ਜਿਸ ਦਾ DNA match ਕਰ ਜਾਂਦਾ ਹੈ ਤੇ ਪੁਲਿਸ ਦਾਅਵਾ ਕਰਦੀ ਹੈ ਕਿ ਇਹ ਕਤਲ ਅੰਕੁਰ ਨੇ ਕੀਤੇ ਹੈ। ਫਿਰ 34 ਮਹੀਨੇ ਇਹ ਮੁਕੱਦਮਾ ਅਦਾਲਤ ਦੇ ਵਿੱਚ ਚੱਲਦਾ ਹੈ। 34 ਮਹੀਨਿਆਂ ਦੀ ਸੁਣਵਾਈ ਤੋਂ ਬਾਅਦ ML Rathore ਜੱਜ ਸਾਹਿਬ ਇਹ ਫੈਸਲਾ ਕਰਦੇ ਨੇ ਕਿ ਇਹੋ ਜਿਹੇ ਬੰਦੇ ਨੂੰ ਜਿਉਣ ਦਾ ਕੋਈ ਹੱਕ ਨਹੀਂ ਜਿਸ ਨੇ ਅਵੈਧ ਸਬੰਧਾਂ ਦੇ ਚੱਲਦੇ 5 ਕਤਲ ਕਰ ਦਿੱਤੇ ਹੋਣ। ਤਾਂ ML Rathore ਜੱਜ ਸਾਹਿਬ ਇਸ ਅੰਕੁਰ ਨੂੰ ਫਾਂਸੀ ਦੀ ਸਜ਼ਾ ਸੁਣਾਉਂਦੇ ਨੇ। ਅੱਗੇ ਦੇਖੋ ਕਿ ਅੰਕੁਰ ਹਾਈ ਕੋਰਟ ਜਾਂਦਾ ਹੈ, ਸੁਪਰੀਮ ਕੋਰਟ ਜਾਂਦਾ ਹੈ ਜਾਂ ਰਾਸ਼ਟਰਪਤੀ ਕੋਲ ਜਾਂਦਾ ਹੈ, ਪਰ ਨਿਚਲੀ ਅਦਾਲਤ ਨੇ ਉਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਸੋ ਇਹ ਕਹਾਣੀ ਬੜੀ ਦਰਦਨਾਕ ਹੈ। ਬੜਾ ਦਰਦਨਾਕ ਮੰਜ਼ਰ ਹੋਵੇਗਾ ਜਦੋਂ ਇੱਕ ਤੋਂ ਬਾਅਦ ਇੱਕ 4 ਬੱਚਿਆਂ ਦੇ ਕਤਲ ਕਰ ਦਿੱਤੇ ਜਾਂਦੇ ਨੇ। ਤੇ ਉਹ ਮੰਜ਼ਰ ਕਿੱਦਾਂ ਦਾ ਹੋਏਗਾ ਜਦੋਂ ਮਾਂ ਆਪਣੀ ਬੱਚੀ ਦੇ ਕਤਲ ਦੇ ਵਿੱਚ ਸ਼ਾਮਲ ਹੁੰਦੀ ਹੈ। ਮਾਂ ਦੀਆਂ ਅੱਖਾਂ ਦੇ ਸਾਹਮਣੇ ਬੱਚੀ ਦਾ ਕਤਲ ਹੁੰਦਾ ਹੈ ਤੇ ਮਾਂ ਉਸ ਕਤਲ ਦੇ ਵਿੱਚ ਖੁਦ ਇਨਵੋਲਵ ਹੁੰਦੀ ਹੈ। ਇਹ ਤਾਂ ਆਮ ਬੰਦੇ ਦੀ ਸੋਚ ਤੋਂ ਵੀ ਪਰੇ ਹੈ ਕਿ ਇੱਕ ਮਾਂ ਕਿਵੇਂ ਜੱਲਾਦ ਬਣ ਗਈ, ਕਿਵੇਂ ਉਸ ਨੇ ਆਪਣੇ ਆਪ ਨੂੰ, ਆਪਣੇ ਪ੍ਰੇਮੀ ਨੂੰ ਬਚਾਉਣ ਵਾਸਤੇ 4 ਕਤਲ ਕਰ ਦਿੱਤੇ ਤੇ ਆਖਰ ਵਿੱਚ ਪ੍ਰੇਮੀ ਨੇ ਉਸ ਨੂੰ ਹੀ ਮਾਰ ਦਿੱਤਾ। ਘਟਨਾ ਬੜੀ ਹੀ ਦਰਦਨਾਕ ਸੀ। ਸੋ ਤੁਹਾਡੇ ਇਸ ਘਟਨਾ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।